ਸਟੈਪ ਪੰਜਾਬ ਦੀਆਂ ਜ਼ਮੀਨਾਂ ਤੇ ਕਬਜ਼ਾ ਤਾਂ ਹਜੇ ਰੋਡ ਕੱਢ ਕੇ ਉਦੋਂ ਬਾਅਦ ਕਰਨਾ। ਉਦੋਂ ਬਾਅਦ ਤੁਸੀਂ ਚਾਹੁੰਦੇ ਹੋ ਪੰਜਾਬ ਦੀਆਂ ਜ਼ਮੀਨਾਂ ਬਚੀਆਂ ਰਹਿਣ, ਫਿਰ ਘਰ ਦਾ ਖਿਆਲ ਛੱਡਣਾ ਪਊਗਾ। ਖਿਆਲ ਇਤਿਹਾਸ ਤੇ ਨਿਗਾਹ ਮਾਰਿਓ, ਜੇ ਜ਼ਮੀਨਾਂ ਖੁੱਸ ਗਈਆਂ ਗੁਲਾਮ ਹੋਵੋਗੇ, ਗੁਲਾਮ ਪੂਰੀ ਤਰ੍ਹਾਂ। ਗੁਲਾਮ ਬੰਦੇ ਦੀ ਜ਼ਿੰਦਗੀ ਕਦੇ ਮੌਤ ਨਾਲੋਂ ਮਾੜੀ ਹੁੰਦੀ ਹੈ। ਗੁਲਾਮ ਜ਼ਿੰਦਗੀ ਅਸੀਂ ਕਦੇ ਬਰਦਾਸ਼ਤ ਨਹੀਂ ਕੀਤੀ। ਪਰ ਇਤਿਹਾਸ ਗਦਰੀ ਬਾਬਿਆਂ ਦਾ ਦੇ।